ਹਾਂਜੀ, ਇਹ ਵੀਡੀਓ ਦੇਖਿਓ, ਬੜੀ ਸੱਚਾਈ ਜਿਹੜੀ ਹੈ ਲੇਖਕ ਬਨਭੋਰੇ ਵਾਲਾ ਇਸ ਵੀਡੀਓ ਦੇ ਵਿੱਚ ਬੋਲ ਗਿਆ ਤੇ ਦੱਬ ਕੇ ਸ਼ੇਅਰ ਕਰ ਦਿਓ। ਇਹ ਹਰ ਤੱਕ, ਹਰ ਕਮੇਟੀ ਤੱਕ, ਹਰ ਗੁਰਦੁਆਰੇ ਤੱਕ ਇਹ ਵੀਡੀਓ ਜਿਹੜੀ ਜਾਣੀ ਚਾਹੀਦੀ ਹੈ। ਗਰੁੱਪਾਂ 'ਚ, WhatsApp ਤੇ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਸੋਹਣੀ ਕਵਿਤਾ ਜਿਹੜੀ ਹੈ ਲੇਖਕ ਬਨਭੋਰੇ ਵਾਲੇ ਨੇ ਗਾਈ ਹੈ, ਸੁਣੋ ਤੇ ਸ਼ੇਅਰ ਕਰੋ।
ਗ੍ਰੰਥੀ ਨਾ ਬਣਾਇਓ ਅੱਖ ਸਭਨਾਂ ਦੀ ਰਹਿੰਦੀ ਐ, ਬਈ ਸਭਨਾਂ ਦੀ ਰਹਿੰਦੀ ਐ। ਆ ਨੀ ਕੀਤਾ, ਉਹ ਨੀ ਕੀਤਾ, ਆ ਨੀ ਕੀਤਾ, ਉਹ ਨੀ ਕੀਤਾ, ਉਹ ਬਸ ਟੋਕਾ ਟਾਕੀ ਰਹਿੰਦੀ ਐ। ਗ੍ਰੰਥੀ ਨਾ ਬਣਾਇਓ ਅੱਖ ਸਭਨਾਂ ਦੀ ਰਹਿੰਦੀ ਐ। ਗੁਆਂਢੀ ਕਹਿੰਦੇ ਰੇਡੀਓ ਦੀ ਆਵਾਜ਼ ਵੱਧ ਆਉਂਦੀ ਐ, ਬਈ ਦੂਰ ਵਾਲੇ ਕਹਿੰਦੇ ਸਾਨੂੰ ਸਮਝ ਘੱਟ ਆਉਂਦੀ ਐ। ਕਈ ਆਖਦੇ ਨੇ ਦੇਗ ਕੱਚੀ ਠੰਡੀ ਕਿਉਂ ਰਹਿੰਦੀ ਐ। ਗ੍ਰੰਥੀ ਨਾ ਬਣਾਇਓ ਅੱਖ ਸਭਨਾਂ ਦੀ ਰਹਿੰਦੀ ਐ। ਬਈ ਦੇ ਕੇ ਪੰਜ ਸੱਤ ਹਜ਼ਾਰ ਇੱਥੇ ਹਰ ਕੋਈ ਤਾੜਦਾ, ਹਾਂ ਦਿਨ ਰਾਤ ਪਹਿਰਾ ਦੇਣਾ, ਕੰਮ ਲੈਣਾ ਤੀਹ ਹਜ਼ਾਰ ਦਾ। ਹਾਂਜੀ, ਪ੍ਰਬੰਧਕਾਂ ਦੀ ਅੱਖ, ਪ੍ਰਬੰਧਕਾਂ ਦੀ ਅੱਖ ਬਸ ਗੋਲਕਾਂ ਤੇ ਰਹਿੰਦੀ ਐ। ਗ੍ਰੰਥੀ ਨਾ ਬਣਾਇਓ ਅੱਖ ਸਭਨਾਂ ਦੀ ਰਹਿੰਦੀ ਐ, ਹਾਂ ਸਭਨਾਂ ਦੀ ਰਹਿੰਦੀ ਐ। ਬਈ ਹਰ ਵੇਲੇ ਸੁੱਖ ਮੰਗੇ ਗ੍ਰੰਥੀ ਕਰ ਅਰਦਾਸ ਜੀ, ਸੁੱਖ ਮੰਗੇ ਨਾ ਕੋਈ ਭਾਈ ਜੀ ਦੀ ਹੋ ਜੇ ਬਰਬਾਦ ਜੀ। ਨੌਕਰਾਂ ਦੇ ਵਾਂਗ ਬਦਲੀ, ਬਈ ਨੌਕਰਾਂ ਦੇ ਵਾਂਗ ਬਦਲੀ ਭਾਈ ਜੀ ਦੀ ਰਹਿੰਦੀ ਐ। ਗ੍ਰੰਥੀ ਨਾ ਬਣਾਇਓ ਅੱਖ ਸਭਨਾਂ ਦੀ ਰਹਿੰਦੀ ਐ ਜੀ, ਸਭਨਾਂ ਦੀ ਰਹਿੰਦੀ ਐ।
ਅਸੀਂ ਗੁਰੂ ਘਰ ਦੇ ਵਜ਼ੀਰਾਂ ਨੂੰ ਬਈ ਕੀਤਾ ਬਦਨਾਮ ਐ। ਬਸ ਭਾਈ ਜੀ ਹੈ ਮਾੜਾ, ਲਾਇਆ ਹਰ ਇਲਜ਼ਾਮ ਹੈ। ਬਸ ਭਾਈ ਜੀ ਹੈ ਮਾੜਾ, ਲਾਇਆ ਹਰ ਇਲਜ਼ਾਮ ਹੈ। ਬਈ ਬਨਭੌਰੇ ਵਾਲਾ ਆਖੇ, ਬਨਭੌਰੇ ਵਾਲਾ ਆਖੇ ਜੂਨ ਦੁੱਖਾਂ ਵਿੱਚ ਰਹਿੰਦੀ ਐ। ਗ੍ਰੰਥੀ ਨਾ ਬਣਾਇਓ ਅੱਖ ਸਭਨਾਂ ਦੀ ਰਹਿੰਦੀ ਐ, ਸਭਨਾਂ ਦੀ ਰਹਿੰਦੀ ਐ। ਆ ਨੀ ਕੀਤਾ ਉਹ ਨੀ ਕੀਤਾ, ਬਈ ਆ ਨੀ ਕੀਤਾ ਉਹ ਨੀ ਕੀਤਾ, ਬਸ ਟੋਕਾ ਟਾਕੀ ਰਹਿੰਦੀ ਐ। ਗ੍ਰੰਥੀ ਨਾ ਬਣਾਇਓ ਅੱਖ ਸਭਨਾਂ ਦੀ ਰਹਿੰਦੀ ਓ ਰਹਿੰਦੀ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।